ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਵੀ ਮਿੱਤਰੋ?
ਦਾ ਸ਼ਰੀਫ ਪਤਾ ਪਿੰਡ ਚੋਂ ਕਰਾ ਲਾ।
ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਜਾਨਵਰ ਪੰਛੀ ਸਾਰਿਆਂ ਦੇ ਠੀਕ ਠਾਕ ਆ? ਲਓ ਜੀ ਬਈ, ਅੱਜ ਆਪਾਂ ਪਹੁੰਚ ਗਏ ਚਾਚੇ ਕੋਲ। ਚਾਚੇ ਕੋਲ ਪਹੁੰਚੇ ਤੇ ਮੈਂ ਕਿਹਾ ਚਲੋ ਅੱਜ ਚੱਲ ਵਿਹਲੇ ਤੇ ਚਾਚਾ ਵੀ ਅੱਜ ਘਰਾਂ ਹੀ ਤਾਂ, ਬਾਕੀ ਮਿਲਦੇ ਚਾਚੇ ਨੂੰ। ਚਾਚੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਕਿਆ ਹਾਲ ਚਾਲ ਆ?
ਐ ਚੜ੍ਹਦੀ ਕਲਾ।
ਠੀਕ ਠਾਕ?
ਐ
ਕਿਆ ਕਰ ਰਹੇ ਫਿਰ ਅੱਜ?
ਬਹੁਤ ਕੁਛ ਨਹੀਂ, ਅੱਜ ਤਾਂ ਮੈਂ ਘਰੇ ਦਾ ਯਾਰ।
ਹਾਂ।
ਕੰਮ ਪਰਸੋਂ ਲੈਂਟਰ ਪਾਇਆ ਤਾਂ ਕੱਲ ਬੰਦੇ ਦੇ ਮੁੰਡੇ ਬੰਨ ਕੇ ਵਿਹਲਾ ਹੋਇਆ ਤਾਂ ਹੁਣ।
ਹਾਂ। ਅੱਛਾ।
ਕੰਮ ਸਮਾਨ ਮੰਗਾਉਣ ਬੰਦੇ ਬੁਲਾਏ ਵੇ ਆ, ਵੀ ਸਮਾਨ ਮੰਗਾ ਲਓ ਭਾਈ। ਮੈਂ ਕੰਮ ਲਾਉਂਗਾ ਫਿਰ ਹੁਣ। ਤੇ ਠੰਡ ਬਹੁਤ ਆ।
ਠੰਡ ਬਹੁਤ ਆ। ਕਿੰਨੇ ਦਿਨ ਹੋ ਗਏ ਹੁਣ ਤਾਂ ਸਾਲੀ ਧੁੱਪ ਵੀ ਨਹੀਂ ਨਿਕਲਦੀ ਹੈਗੀ।
ਠੰਡ ਬਹੁਤ। ਜਾਬਰ ਕਹਿੰਦਾ ਰਹਿਣ ਦੇ ਪਾਪੇ, ਕਹਿੰਦਾ ਠੰਡ ਬਹੁਤ ਆ, ਨਹੀਂ ਕਹਿੰਦਾ ਥੋੜੀ ਦੇਰ ਬਾਅਦ ਕਰ।
ਹਾਂ, ਠੰਡ ਹੋ ਵੀ ਜ਼ਿਆਦਾ ਗਈ।
ਠੰਡ ਜ਼ਿਆਦਾ ਆ।
ਸ਼ਹੀਦੀ ਦਿਨਾਂ 'ਚ ਦੇਖ ਠੰਡ ਨਹੀਂ ਤੀ, ਨਾ ਧੁੱਪ ਪੂਰੀ ਨਿਕਲਦੀ ਤੀ।
ਜਾਂ ਠੰਡ ਨਹੀਂ ਹਾਂ।
ਆ ਹੁਣ ਜਨਵਰੀ ਮਹੀਨੇ 'ਚ ਆ 4-5 ਦਿਨ ਹੋ ਗਏ ਨਵੇਂ ਸਾਲ ਤੇ।
ਹੁਣ ਠੰਡ ਜ਼ਿਆਦਾ ਹੈ।
ਸੂਰਜ ਨਹੀਂ ਦਿਖਦਾ ਹੈਗਾ।
ਨਹੀਂ ਦਿਖਦਾ।
ਸ਼ਾਮ ਨੂੰ ਸੂਰਜ ਨਿਕਲਦਾ ਹੁਣ। ਹੋਰ ਠੀਕ ਠਾਕ?
ਬਹੁਤ ਐਨ ਚੜ੍ਹਦੀ ਕਲਾ ਬਹੁਤ। ਮੈਂ ਤਾਂ ਅੱਜ ਗੁਰਦੁਆਰੇ ਗਿਆ ਤਾਂ ਮੱਥਾ ਟੇਕਣ।
ਕਬੂਤਰ ਕਬਾਤਰ ਕਿੱਦਾਂ? ਹਾਂ।
ਕਤਲਗੜ੍ਹ ਸਾਹਿਬ।
ਅੱਛਾ, ਚਮਕੌਰ ਸਾਹਿਬ ਹੈ।
ਪਹਿਲਾਂ ਸਾਝੇ ਸਾਝੇ ਗੁਰਦੁਆਰੇ ਮੱਥਾ ਟੇਕਣ ਗਿਆ।
ਅੱਛਾ ਅੱਛਾ, ਠੀਕ ਆ।
ਮੈਂ ਗੁਰਦੁਆਰੇ ਮੱਥਾ ਟੇਕ ਕੇ ਆਈਏ।
ਹਾਂ।
ਕਤਲਗੜ੍ਹ ਸਾਹਿਬ ਉੱਥੇ ਸਭਾ ਨੂੰ ਮੱਥਾ ਟੇਕ ਨਹੀਂ ਹੋਇਆ ਸਵਾਰ ਕੇ।
ਅੱਛਾ, ਠੀਕ ਆ। ਹੋਰ ਜਾਨਵਰ ਕਿੱਦਾਂ?
ਐਨ ਸਭ ਠੀਕ ਹੈ ਜਾਨਵਰ ਵੀ।
ਹਾਂ।
ਜਾਨਵਰ ਠੰਡ ਲੱਗ ਗਈ ਯਾਰ ਦੋ ਬੱਚਿਆਂ ਨੂੰ।
ਅੱਛਾ।
ਬੱਚੇ ਦੇ ਬਹੁਤ ਕੰਮ ਦੇ।
ਹਾਂ।
ਟਾਂਗੇ ਕਬੂਤਰ ਦੇ ਬੱਚੇ ਦੇ ਸਾਲ ਠੰਡ ਲੱਗ ਗਈ, ਬੱਚੇ ਮਰ ਗਏ ਦੋਏ।
ਛੋਟੇ ਤੇ ਜ਼ਿਆਦਾ?
ਅਜੜੇ ਕਦੇ ਅਜੜੇ ਕਦੇ ਨੇ।
ਅੱਛਾ, ਹਲੇ ਛੋਟੇ ਤੇ।
ਹਾਂ, ਫਿਰ ਮੈਂ ਇੰਤਜ਼ਾਮ ਅੱਜ ਆ ਹੁਣ ਕਰਿਆ।
ਹਾਂ।
ਹਾਂ।
ਅੱਛਾ, ਪੱਲੜ ਲਾਤਾ।
ਆ ਕਰਿਆ, ਪਹਿਲਾਂ ਇਹਨੂੰ ਲੱਗਿਆ ਕੱਪੜਾ ਹੀ ਤੇ ਲੱਗਿਆ ਵਾ ਜਾਲੀ ਨੂੰ ਕੋਈ ਵੀ।
ਹੈ। ਹਾਂ।
ਖੁੱਲ੍ਹਾ ਹੀ ਤਾਂ ਇਹ।
ਅੱਛਾ।
ਹਾਂ, ਫਿਰ ਹੁਣ ਫਿਰ ਜੁਗਾੜ ਕਰਿਆ ਲੈਟ ਦਾ, ਬੱਚੇ ਦੋ ਹੋਰ ਕੱਢੇ ਨੇ ਆ।
ਹਾਂ।
ਉਹ ਨਾ ਮਰ ਜਾਣ ਕਦੇ।
ਹੁਣ ਠੀਕ ਆ। ਅੱਛਾ, ਇੱਕ ਜੀ ਲਾਤੀ ਬਾਈ।
ਹਾਂ।
ਨਾਲ ਥੱਲੇ ਪੱਲੜ ਜਿਹਾ ਲਾਤਾ।
ਬੰਦ ਕਰਤਾ ਖੁੱਡਾ ਜਮਾਂ ਹੀ।
ਹਾਂ, ਨਾ ਠੀਕ ਆ, ਵਧੀਆ ਕਰਿਆ।
ਤੇ ਬਾਕੀ ਆ ਬੱਚਿਆਂ ਨੂੰ ਲਾਈ ਵੀ ਲਾਈਟ। ਆ ਛੋਟਾ ਜਿਹਾ ਨੂੰ।
ਅੱਛਾ ਅੱਛਾ, ਵਾਹ ਜੀ ਵਾਹ। ਚਾਚੇ ਨੇ ਬਈ ਛੋਟੀ ਲਾਈਟ ਲਾਈ ਵੀ ਆ, ਪੀਲੀ ਲਾਈਟ ਬੱਚਿਆਂ ਨੂੰ। ਠੀਕ ਆ, ਹਾਂ, ਨਿੱਘ ਜਿਹਾ ਰਹੂੰਗਾ ਇਹਨਾਂ ਨਾਲ, ਪਲ ਜੂੰਗੇ ਨਾਲੇ।
ਹੋਰ ਯਾਰ।
ਹਾਂ।
ਉਧਰ ਆਪਣੇ ਬੱਚੇ ਉਰਦੂਏ ਉੜਨੇ ਵਾਲੇ ਆ।
ਅੱਛਾ, ਉਧਰ ਉੜਨੇ ਵਾਲੇ।
ਹਾਂ, ਸਾਰੇ।
ਠੀਕ ਆ।
ਇਹ ਜੋੜੇ ਆ।
ਇਹ ਤਾਂ ਇੱਧਰ ਬਾਈ ਜੋੜੇ ਲਾਏ ਵੇ ਆ, ਉਧਰ ਦੂਏ ਖੁੱਡੇ ਵਿੱਚ। ਆਹ ਖੁੱਡਾ ਵਿਹਲਾ ਕਰਤਾ ਫਿਰ।
ਇਹ ਖੁੱਡਾ ਮੈਂ ਵਿਹਲਾ ਕਰਤਾ, ਇਹਨੇ ਖੁੱਡਾ ਖੁੱਲਾ ਜ਼ਿਆਦਾ ਠੰਡ ਲੱਗਦੀ ਸੀ। ਆਹ ਖੁੱਡਾ ਆਪਣਾ ਛੋਟਾ ਹੈ। ਇਹਦੇ ਵਿੱਚ ਠੰਡ ਨਹੀਂ ਲੱਗਦੀ। ਇਹਦੇ ਵੀ ਯਾਰ ਜਾਲੀ ਲਾਈ ਆ, ਕੱਪੜਾ ਲਾਇਆ ਇਹਦੇ ਚ, ਮੈਂ ਠੰਡ ਲੱਗ ਜਾਵੇ ਕਿਤੇ।
ਠੀਕ ਆ। ਅੱਛਾ, ਇਹ 'ਚ ਬੱਚੇ ਰੱਖੇ ਵੇ ਸਾਰੇ। ਠੀਕ ਆ, ਠੀਕ ਆ, ਠੀਕ ਆ। ਲਓ ਬਈ, ਆਹ ਬੱਚੇ ਆ।
ਸਾਰੇ ਉੜਨ ਵਾਲੇ ਐਤਕੀ।
ਇਹ ਕਿ ਬਾਈ ਇਹ ਜਿਹੜੇ ਅਡਾਉਣੇ ਆ ਆਪਾਂ ਨੇ, ਇਹ ਸਾਰੇ ਬੱਚੇ ਉਹੀ ਆ। ਦੇਖ ਲਓ ਬਾਈ, ਕਰ ਲਓ ਸ਼ੌਂਕ। ਹੁਣ ਤੁਹਾਨੂੰ ਕੱਲਾ ਕੱਲਾ ਤਾਂ ਆਪਾਂ ਜੇ ਦਿਖਾਉਣ ਲੱਗ ਗਏ ਇਹਦਾ ਬਹੁਤ ਟਾਈਮ ਲੱਗ ਜਾਣਾ।
ਬਹੁਤ ਟਾਈਮ ਲੱਗ ਜਾਣਾ ਫਿਰ ਤਾਂ।
ਇੱਕ ਹਨੇਰਾ ਜਿਹਾ ਹੋਇਆ ਵਾ। ਇੱਕ ਦੋ ਦਾ ਸ਼ੌਂਕ ਕਰਾ ਦਿੰਦੇ ਆਪਾਂ ਫੜ ਕੇ। ਇੱਕ ਨਾ ਚਾਚੇ ਉਹ ਨੀਲਾ ਜਿਹਾ ਫੜਨਾ ਹੈ ਕਿ ਮੈਂ ਫੜਾਂ?
ਫੜ ਲੈਣਾ ਕੋਈ ਨਾ।
ਚੱਲ ਫੜ ਤਾਂ ਫਿਰ ਤੂੰ ਹੀ ਫੜ।
ਇੱਕ ਤਾਂ ਫੜ ਲੈਂਦੇ।
ਦਿਖਾ ਦੇ ਇੱਕ। ਦੇਖੀ ਬਾਹਰ ਤਾਂ ਨਹੀਂ ਨਿਕਲੂਗੇ?
ਨਿਕਲ ਵੀ ਸਕਦੇ ਆ।
ਨਿਕਲ ਜਾਣਾ ਨਾ ਬਾਹਰ। ਇਹ ਚ ਪਾ ਲਈ ਜਾਲੀ ਜੀ ਕੋਲ ਨੂੰ ਕਰਕੇ।
ਆਹ ਬੱਚਾ।
ਚਲੋ ਰੱਖ ਲੈਣੇ, ਬਾਅਦ ਚ ਕੱਢ ਦਾਂਗੇ ਵਿੱਚੋਂ।
ਗੁਲਾਬੀ ਅੱਖਾਂ ਦਾ ਬੱਚਾ ਇਹ। ਇਹ ਸੁਰਖਾ ਕਬੂਤਰ ਦਾ।
ਅੱਖ ਦੇਖੋ ਵੀ ਬੱਚੇ ਦੀ।
ਅੱਖ ਵੀ ਘੈਂਟ ਆ।
ਇਹਦਾ ਬਾਪ ਹੈਗਾ ਸੁਰਖਾ। ਹਾਂ। ਬਾਪ ਸੁਰਖਾ ਹੈ। ਹਾਂ। ਮਾਂ ਹੈਗੀ ਇਹਦੀ ਲਾਲ ਚੀਨੀ, ਲਾਲ ਦਾਗ ਆ ਬਸ। ਅੱਛਾ। ਜਿਹਨੂੰ ਬੰਬ ਕਹਿੰਦੇ ਆ। ਹਾਂ। ਬੰਬ ਬੱਚਾ। ਅੱਛਾ। ਬੰਬ ਬੱਚੇ ਦੇ ਗਾਹਾਂ ਇਹ ਬੱਚੇ।
ਅੱਛਾ, ਜਿਹਦੇ ਪਰ ਆਪਾਂ ਉਹਦੇ ਲੈ ਕੇ ਆਏ ਤੇ।
ਹਾਂ, ਕੌਂਕੇ ਵਾਲੇ ਦੇ।
ਠੀਕ ਹੈ।
ਬੰਬ ਬੱਚੇ ਦਾ ਬੱਚਾ ਇਹ।
ਠੀਕ ਆ, ਉਹ ਬੱਚਾ ਬਹੁਤ ਚੰਗਾ ਤਾ ਇਹ ਵੀ। ਸੁਰਖਾ ਹੈ, ਆ ਦੇਖੋ। ਕਰ ਲਓ ਬਾਈ ਸ਼ੌਂਕ ਇਹਦਾ, ਹਨਾ। ਇੱਕ ਉਹ ਬੜਾ ਸੋਹਣਾ ਲੱਗਦਾ, ਹਾਲੇ ਮੈਂ ਲਾਉਂਦਾ, ਕੋਈ ਨਹੀਂ, ਕੱਢ ਲਓ। ਆਏਂ ਆ ਬਈ, ਨਿਕਲਣੇ ਦਾ ਵੀ ਥੋੜ੍ਹਾ ਜਿਹਾ ਚੱਕਰ ਰਹਿੰਦਾ ਏ, ਬਾਹਰ ਨਿਕਲਣੇ ਦਾ। ਅੱਛਾ, ਸੁਰਖਾ, ਠੀਕ ਆ।
ਇਹ ਬੱਚਾ ਆਪਣਾ ਸੁਰਖੀ ਕਬੂਤਰੀ ਦਾ।
ਆ ਦੇਖੋ ਇਹ ਬੱਚਾ।
ਕੌਂਕੇ ਵਾਲੀ ਦਾ।
ਇਹ ਸੁਰਖੀ ਕਬੂਤਰੀ ਆਈ ਵੀ ਬਾਈ ਆਪਣੇ ਕੋਲ। ਅੱਖ ਦੇਖੋ ਕਬੂਤਰੀ ਦੀ, ਬੱਚੇ ਦੀ। ਠੀਕ ਹੈ ਜੀ, ਇਹ ਪੱਲੇ ਖੋਲ੍ਹ ਕੇ ਦਿਖਾਈਂ ਚਾਚੇ।
ਇਹ ਲਾਲ ਠੱਲਾਂ ਪਾਈਆਂ।
ਅੱਛਾ, ਠੱਲ ਪਾਈ ਵੀ ਹੈ।
ਲਾਲ।
ਠੀਕ ਹੈ, ਠੀਕ ਹੈ। ਪੱਲੇ
ਨਿਸ਼ਾਨੀ ਲਾਈ ਬਾਈ ਦੇ ਬੱਚੇ ਦੇ ਪੱਲੇ ਦੇਖ ਤੂੰ।
ਦੂਏ ਤਰ੍ਹਾਂ ਖੋਲ੍ਹੋ ਪੁੱਠੇ ਮਾੜੇ ਜਿਹੇ। ਦੇਖੋ ਬਈ ਇਹਦੇ ਪੱਲੇ ਐਂ ਦੂਏ ਪਾਸੇ ਨੂੰ, ਹਾਂ, ਏਦਾਂ। ਹਾਂ, ਏਦਾਂ। ਹਾਂ, ਇਹਦੇ ਪੱਲੇ ਆ ਬਾਈ।
ਦੇਖ ਬੱਚਾ।
ਆ ਕੰਨੀਆਂ ਆਉਂਦੀਆਂ ਇਹਦੀਆਂ ਨਾ, ਬੱਚੇ ਹੀ ਆ। ਠੀਕ ਆ। ਠੀਕ ਆ ਜੀ, ਠੀਕ ਆ।
ਸਿਰੇ ਦਾ ਨਹੀਂ।
ਇਹ ਬਾਈ ਆਪਾਂ ਨੇ ਸਾਰੇ ਜਿਹੜੇ ਇਸ ਵਾਲੇ ਸੀਜ਼ਨ 'ਚ ਛੱਡਣੇ ਆ ਹੁਣ, ਉਹ ਬੱਚੇ ਆ ਇਹ। ਠੀਕ ਹੈ ਜੀ। ਇੱਕ ਉਹ ਜਿਹੜਾ ਕਾਲਾ ਜਿਹਾ ਬੈਠਾ, ਉਹ ਕਿਹੜਿਆਂ ਦਾ ਏ? ਡੱਬਾ ਜਿਹਾ, ਡੱਬਾ ਜਿਹਾ, ਡੱਬਾ ਜਿਹਾ। ਇਹ ਖੁੱਡਾ ਛੋਟਾ, ਇਹ ਛੋਟਾ ਜੀ, ਤਾਂ ਨਹੀਂ ਠੰਡ ਲੱਗਣੀ।
ਆਪਣਾ ਟਾਂਕਾ।
ਹਾਂ, ਲਓ ਜੀ, ਇੱਕ ਅੱਖ ਕਾਲੀ ਇਹਦੀ, ਇੱਕ ਅੱਖ ਇਹਦੀ ਪੀਲੀ ਆ। ਠੀਕ ਹੈ ਜੀ, ਠੀਕ ਆ।
ਇਹ ਫੜ।
ਇਹ ਟਾਂਕਾ ਹੈ। ਇਹ ਬੱਚੇ ਦਾ ਵੀ ਬਾਈ ਕਰੋ ਸ਼ੌਂਕ ਲੈ। ਆਹ ਇਹਦੇ ਪੱਲੇ ਆ। ਇਹ ਕੰਨੀਆਂ ਆਉਂਦੀਆਂ ਬੱਚੇ।
ਚਿੱਟਾ ਸਿਰ ਆ ਇਹਦਾ, ਕਾਲੀ ਪੂੰਛ ਆ ਇਹਦੀ, ਪਿੱਛੇ ਚਿੱਟੀ ਪੂੰਛ ਆ ਲੈ। ਆਹ ਪੂੰਛ ਇਹਦੀ ਚਿੱਟੀ,
ਵਿੱਚ ਫੁੰਗ ਚਿੱਟੇ ਆ।
ਬਾਪ ਇਹਦਾ ਕਾਲਾ ਚੀਨਾ ਹੈ।
ਠੀਕ ਆ।
ਉਹ ਵੀ ਟਾਂਕਾ ਹੀ ਆ। ਆਹ ਦਾੜ੍ਹੀ ਵਾਲਾ, ਇਹਨੂੰ ਦਾੜ੍ਹੀ ਵਾਲਾ ਕਹਿੰਦੇ ਆ। ਆਹ ਦਾੜ੍ਹੀ ਆ।
ਦਾੜ੍ਹੀ ਆਈ ਵੀ।
ਦਾੜ੍ਹੀ ਵਾਲਾ ਕਬੂਤਰ ਆ ਇਹ।
ਆਹ ਦੇਖ ਲਓ, ਕਿੰਨਾ ਸੋਹਣਾ ਲੱਗਦਾ ਹੈ ਨਾ। ਟਾਂਕਾ ਹੈ ਵੀ ਟਾਂਕਾ।
ਇਹ ਆਪਾਂ ਰੋਕ ਲੈਣਾ ਇਹ।
ਅੱਛਾ, ਠੀਕ ਆ।
ਦਾੜ੍ਹੀ ਵਾਲਾ ਇਹ।
ਠੀਕ ਆ। ਇੱਕ ਅੱਧਾ ਹੋਰ ਦਿਖਾ ਦਿਓ ਕੋਈ ਵਧੀਆ ਜਿਹਾ, ਜਿੰਨੇ ਕੁ ਦੇਖ ਹੁੰਦੇ ਆ।
ਆਹ ਅੱਖ ਦੀ, ਬੱਚੇ ਦੀ ਅੱਖ ਦੇਖੋ।
ਇਹਦੇ ਟੀਰ ਆ ਬਈ ਅੱਖ ਵਿੱਚ।
ਕਮੰਡਲਾ।
ਇਹਨੂੰ ਕਮੰਡਲਾ ਕਹਿੰਦੇ ਆਪਾਂ, ਟੀਰਾ। ਇੱਕ ਅੱਖ 'ਚ ਟੀਰਾ ਨਾ, ਦੂਜੀ 'ਚ ਵੀ ਘੇਰਾ, ਇਹ 'ਚ ਪੂਰਾ ਟੀਰਾ ਹੈ। ਇਹ ਕਿਹੜੇ ਕਬੂਤਰ ਦਾ ਹੈ?
ਇਹ ਆਪਣਾ ਹੈਗਾ ਬਸ ਕਬੂਤਰ।
ਕੰਨੀਆਂ ਆਉਂਦੀਆਂ ਇਹਦੀਆਂ, ਝਾੜੇ
ਝਾੜੇ ਪਾ ਕੇ ਦੇਖ ਲੈ, ਬੈਠੇ ਬੈਠੇ ਝਾੜੇ ਪੈ ਗਏ।
ਕੰਨੀਆਂ ਆਉਂਦੀਆਂ ਇਹਦੀਆਂ। ਠੀਕ ਆ।
ਪੂਰਾ ਉਹਦਾ ਭਾਈ ਸੱਬੇ ਦਾ।
ਡੱਬੇ ਦਾ ਭਾਈ।
ਇਹ ਕਿਹੜੇ, ਉਹ ਉੱਪਰ ਵਾਲੇ ਦਾ?
ਕਾਲੇ ਡੱਬੇ ਦਾ ਭਾਈ ਆ ਇਹ।
ਅੱਛਾ, ਇਹਦੀ ਪੂੰਛ ਜੀ ਆ ਕਾਲੇ ਦਾਗ।
ਪੂੰਛ ਕਾਲੀ, ਕਬੂਤਰ ਦੀ ਪੂੰਛ ਕਾਲੀ ਨਾ ਉਹਦੀ। ਆ ਇਹ ਵੀ ਇਹੋ ਜਿਹਾ, ਇਹ ਜਰਦਾ ਕਹਿੰਦੇ ਆ।
ਜਰਦੀਆਂ ਅੱਖਾਂ ਦਾ।
ਇਹ ਜਰਦਾ।
ਅੱਖਾਂ ਦੇਖੋ, ਬੜੀ ਨੋਕ ਵੀ ਕਾਲੀ ਮੂਹਰੇ ਤੇ। ਝਾੜੇ ਪੈ ਗਏ ਆ ਨਾ ਬੱਚੇ।
ਲੈ।
ਬੱਚੇ ਵਿੱਚ ਝਾੜੇ ਪੈ ਗਏ ਮਾਂ।
ਝਾੜੇ ਪੈ ਗਏ ਬੱਚੇ।
ਠੀਕ ਆ, ਠੀਕ ਆ, ਠੀਕ ਆ। ਇਹ ਸਾਲੇ ਜੀ ਪੈ ਗਏ ਇਹਨਾਂ ਦੇ ਵਿੱਚ ਇਹਨਾਂ ਨੂੰ। ਚੱਲ ਕੋਈ ਨਾ, ਹਾਲੇ ਤਾਂ ਕੋਈ ਨਹੀਂ ਪੈ, ਹੋ ਲੈਣ ਦੇ ਹਲੇ ਝਾੜ ਝੂੜ ਪੈ। ਦਵਾਈ ਲਾਈ ਫਿਰ ਇਹਨਾਂ ਦੇ।
ਦਵਾਈ ਲਾਉਂਗੇ ਨਾ।
ਜੂਆਂ ਜੀਆਂ ਨਾ ਸਾਲੀਆਂ।
ਹਾਂ, ਜੀ ਲਾਉਂਗੇ।
ਪਰ ਖਾ ਲੈਣੇ ਇਹਨਾਂ ਨੇ ਇਹਦੇ ਸਾਲੇ ਨੇ। ਇੱਕ ਨਾ ਉਹ ਆਉਂਦੀ ਦਵਾਈ ਨਲਾਉਣੇ ਵਾਲੀ, ਧੁੱਪ ਨਿਕਲ ਜਾਵੇ ਫਿਰ ਨਲਾਉਂਗੇ ਅਸੀਂ। ਆਪਣੇ ਕਬੂਤਰ ਵੀ ਨਲਾਣੇ ਆ ਸਾਲੇ ਬਚੇ ਸਾਰੇ।
ਇਹ ਚਿੱਟੀ ਅੱਖਾਂ ਦਾ।
ਇਹ ਬਈ ਦੇਖੋ, ਕਰੋ ਸ਼ੌਂਕ ਇਹਦਾ, ਚਿੱਟੀ ਅੱਖ ਇਹਦੀ। ਅੱਖ ਬੜੀ ਸੋਹਣੀ ਹੈ ਇਹਦੀ। ਹਾਂ, ਇਹ ਵੀ ਕਬੂਤਰ ਸੋਹਣਾ ਹੈ।
ਮੈਂ ਆਪਣੇ ਠੱਲਾਂ ਪਾਈਆਂ ਬੱਚਿਆਂ, ਸਾਰੇ ਨਿਸ਼ਾਨੀਆਂ ਲਾਈਆਂ ਮੈਂ।
ਹਾਂ, ਮਾੜੀ ਜਿਹੀ ਐਂ ਕਰ ਲਾ, ਹਾਂ, ਫੋਟੋ ਜਿਹੀ ਖਿੱਚਣੀ ਇੱਕ, ਦੂਏ ਤਰ੍ਹਾਂ ਹੀ ਫੜ, ਹਾਂ, ਏਦਾਂ। ਹਾਂ, ਬਸ ਇੱਕ ਫੋਟੋ ਜਿਹੀ ਲੈਣੀ। ਠੀਕ ਆ। ਸੋਹਣਾ ਕਬੂਤਰ ਇਹ ਵੀ। ਉਡਾਉਣੇ ਆ ਇਹ ਸਾਰੇ, ਹਾਂ, ਬਸ ਰੱਖ ਦੇ, ਛੱਡ ਦੇ, ਛੱਡ ਦੇ ਬਸ। ਦਿਖਾ ਦਿੰਦਾ ਹੁਣ ਤਾਂ ਐਂ ਕੱਲੇ ਕੱਲੇ ਦਿਖਾਉਣੇ ਵੀ ਔਖੇ ਆ, ਚਾਚੇ ਨੂੰ ਵੀ ਥੋੜ੍ਹੇ ਜਿਹੇ ਔਖੇ ਲੱਗਦੇ ਦਿਖਾਉਣੇ। ਆ ਸਾਰੇ ਆਪਾਂ ਨੇ ਇਹ ਬੱਚੇ ਹੀ ਆ ਬਾਈ, ਇਹ ਜਿਹੜੇ ਆਪਾਂ ਨੇ ਹੁਣ ਸੀਜ਼ਨ 'ਚ ਛੱਡਣੇ ਆ, ਠੀਕ ਹੈ ਜੀ। ਇਹ ਸਾਰੇ ਪੱਠੇ ਹੀ ਆ ਬਾਈ, ਸਾਰੇ ਆਪਣੇ ਆਹ ਬੈਠੇ ਆ, ਆਹ ਬੈਠੇ ਆ, ਛੋਟੇ ਆ ਜਿਹੜੇ ਆ, ਆਹ ਬੈਠੇ ਆ, ਇੱਕ ਆਹ ਸੁਰਖਾ ਜਿਹਾ ਬੱਚਾ ਬੈਠਾ, ਠੀਕ ਆ। ਆਹ ਜਿਹੜੇ ਹੁਣ ਆਪਾਂ ਦਿਖਾਏ ਤੁਹਾਨੂੰ, ਠੀਕ ਆ। ਇਹ ਸਾਰੇ ਛੱਡਣੇ ਵਾਲੇ ਹੀ ਆ ਬੱਚੇ, ਮਤਲਬ ਜਿਹੜੇ ਹੈਗੇ ਇਹ ਸਾਰੇ। ਹਾਂ, ਚਲੋ ਬਾਕੀ ਬਾਬਾ ਭਲੀ ਕਰੇ, ਜਿੱਦਾਂ ਵੀ ਬਣਦੀ ਗੱਲ ਦੇਖਾਂਗੇ, ਹੈ ਨਾ, ਜੋ ਵੀ ਆ।
ਇਹ ਥੋੜ੍ਹੀ ਠੰਡ ਲੱਗਦੀ ਹੈ ਨਾ।
ਹਾਂ, ਨਾ ਨਾ, ਇਹ 'ਚ ਕਿੱਥੇ ਠੰਡ ਲੱਗਦੀ ਆ। ਆਹ ਖੁੱਡਾ ਠੀਕ ਆ ਹਲੇ ਛੋਟਾ, ਜਿੰਨਾ ਖੁੱਡਾ ਛੋਟਾ ਹੋਊਗਾ ਉਨੀ ਘੱਟ ਉਹ 'ਚ ਫਿਰ ਠੰਡ ਨਹੀਂ ਲੱਗਦੀ ਹੈਗੀ। ਹਾਂ।
ਇਹਦੇ ਨਾਲ ਠੰਡ ਲੱਗਦੀ ਫਿਰ।
ਹਾਂ, ਉੱਧਰ ਤੇ ਵੀ ਹਵਾ ਪੈਂਦੀ ਸੀ ਨਾ ਸਾਈਡ ਪਰ ਤੇ। ਸਹੀ ਆ। ਚੱਲ ਠੀਕ ਆ ਵੀ ਵਿਹਲਾ ਹੋ ਗਿਆ, ਬਾਅਦ ਚ ਗਰਮੀਆਂ 'ਚ ਛੱਡ ਲੂੰਗੇ। ਇਹ 'ਚ ਬੱਚੇ ਸਾਰੇ ਵਿਹਲਾ ਕਰਤਾ ਹੈ। ਯਾਨੀ ਕਿ ਹੈਗੇ 20-25 ਬੱਚੇ ਐਤਕੀ।
ਵੱਧ ਆ।
ਹੈਂ?
17 ਤਾਂ ਇਹਦੇ ਵਿੱਚ ਆ।
ਹਾਂ।
17 ਤੇ ਚਾਰ ਅੱਜ ਵੜ, 21 ਬੱਚੇ ਇਹ ਚ।
ਅੱਛਾ, 21 ਬੱਚੇ।
ਚਾਰ ਪੰਜ ਇੱਧਰ ਬੈਠੇ ਵਾਲੇ ਨਿੱਕੇ ਨਿੱਕੇ।
ਯਾਨੀ ਕਿ 30 ਕੁ ਹੋ ਜਾਣੇ ਟੋਟਲ।
ਹੈਗੇ ਆ।
30 ਕੁ ਬੱਚੇ ਹੈਗੇ ਟੋਟਲ।
ਹੁਣ ਜਿਹੜੇ ਆਪਣੇ ਬੱਚੇ ਬਣਾਉਣੇ ਨਹੀਂ ਵਾਲੇ ਹੋਰ।
ਬਸ ਠੀਕ ਆ, ਬਹੁਤ ਇੰਨੇ ਕੁ ਬੱਚੇ, ਛੱਡ ਵੀ ਇੰਨੇ ਕੁ ਹੁੰਦੇ ਆ। ਠੀਕ ਆ, ਠੀਕ ਆ, ਠੀਕ ਆ।
ਕੋਈ ਮੰਗਣੇ ਵਾਲੇ ਵੀ ਆ ਜਾਂਦਾ ਤੈਨੂੰ।
ਹਾਂ, ਉਹ ਵੀ ਕਰਨਾ ਪੈਂਦਾ ਜੁਗਾੜ।
ਹਾਂ।
ਬਾਕੀ ਠੀਕ ਆ, ਚਲੋ ਬਾਈ, ਬਾਕੀ ਚੱਲ ਠੀਕ ਆ ਚਾਚੇ, ਹੈਂ, ਸਤਿ ਸ੍ਰੀ ਅਕਾਲ। ਬਾਕੀ ਚਾਚੇ ਨੇ ਬਾਈ 30 ਕੁ ਬੱਚੇ ਬਣਾ ਲਏ ਐਤਕੀ, ਦੇਖਦੇ ਆ ਬਾਕੀ ਹੈ ਨਾ, ਬਾਜ਼ੀਆਂ ਵਿੱਚ ਜੋ ਵੀ ਹੋਊਗਾ ਬਾਈ ਤੁਹਾਨੂੰ ਦਿਖਾਵਾਂਗੇ ਜਿੱਦਾਂ ਵੀ ਹੋਇਆ। ਠੀਕ ਬੱਚੇ ਹੈਗੇ ਇਸ ਸੀਜ਼ਨ 'ਚ, ਜਾਣੀ ਕਿ ਆਪਾਂ ਛੱਡਣੇ ਵਾਲੇ।
ਕਬੂਤਰ ਖਰਾਬ।
ਠੰਡ ਕਰਕੇ ਵੱਜਦੇ ਵੀ ਆ। ਹਾਂ, ਠੰਡ ਕਰਕੇ ਕਬੂਤਰ ਮਰਦੇ ਆ। ਚਲੋ ਠੀਕ ਆ ਬਾਈ, ਇੰਨੀ ਕੁ ਵੀਡੀਓ ਤੀ ਚਾਚੇ ਦੇ, ਮੈਂ ਕਿਹਾ ਤੁਹਾਨੂੰ ਬੱਚੇ ਦਿਖਾ ਦਈਏ ਜਿਹੜੇ ਬਣਾਏ ਆਪਾਂ ਨੇ ਐਤਕੀ। ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।